ਆਪਣੇ ਕੋਲੇ ਬਈ, ਆਪਣੇ ਫਾਰਮ ਦੇ ਵਿੱਚ ਕਿੰਨੇ ਕੁ ਲੀਟਰ ਤੱਕ, ਹਾਈਐਸਟ ਕਿੰਨੇ ਕੁ ਲੀਟਰ ਵਾਲੀ ਆਪਣੇ ਕੋਲੇ ਗਾਂ ਹੈਗੀ ਹੈ?
ਆਪਣੇ ਕੋਲੇ 45 ਤੋਂ 50 ਲੀਟਰ ਤੱਕ ਗਾਵਾਂ ਹੈਗੀਆਂ ਨੇ ਜੀ।
ਗਾਵਾਂ ਹੈਗੀਆਂ ਬਾਈ।
ਹਾਂਜੀ ਹਾਂ, ਉਹੀ ਗੱਲ ਆ, ਜੇ ਤੁਸੀਂ 20-25 ਹਜ਼ਾਰ ਵਾਲੀ, 30 ਹਜ਼ਾਰ ਵਾਲੀ ਨੌਕਰੀ ਕਰਨੀ ਆ, ਉਹ ਠੀਕ ਆ। ਵੀ ਜੇ ਵੱਡੀ ਸੋਚ ਆ ਵੀ 5-4 ਲੱਖ ਰੁਪਇਆ ਮਹੀਨੇ ਦਾ ਆਪਾਂ ਕਮਾਉਣਾ 5-4 ਸਾਲਾਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਲਾ ਲਓ, ਤਾਂ ਉੱਥੇ ਫਿਰ ਤੁਹਾਨੂੰ ਜੇ ਤੁਹਾਡੀ ਸੋਚ ਵੱਡੀ ਆ ਤਾਂ ਉੱਥੇ ਤਾਂ ਫਿਰ ਤੁਹਾਨੂੰ ਰਿਸਕ ਲੈਣੇ ਪੈਣਗੇ।
ਹਾਂ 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 ਹਾਂ। ਹੁਣ ਕਿੰਨੀਆਂ ਗਾਵਾਂ ਬਾਈ ਆਪਣੇ ਕੋਲੇ?
ਹੁਣ ਮੇਰੇ ਕੋਲੇ 45 ਕੁ ਐਨੀਮਲ ਨੇ।
ਠੀਕ ਹੈ।
ਆਪਾਂ ਇਹ ਦੇਖੋ, ਹੌਲੀ ਹੌਲੀ ਹਰ ਇੱਕ ਚੀਜ਼ ਹੌਲੀ ਹੌਲੀ ਵੱਧਦੀ ਆ। ਜਾਂ ਤਾਂ ਸ਼ੈੱਡ ਵਧੀਆ ਬਣਾ ਲਓ ਜਾਂ ਫਿਰ ਤੁਸੀਂ ਕਹਿੰਦੇ ਵੀ ਜਾਨਵਰ ਪਾਲ ਲਓ।
ਹੂੰ ਹੂੰ। ਟੀਚਰ ਦੀ ਜੌਬ ਬਹੁਤ ਵਧੀਆ ਹਨਾ, ਇੱਕ ਵਾਈਟ ਕਾਲਰ ਜੌਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਉਹ ਛੱਡ ਕੇ ਤੁਸੀਂ ਕਿੱਧਰ ਪਸ਼ੂਆਂ ਦੇ ਵਿੱਚ ਆ ਗਏ? ਐਂ ਜੇ ਉਦੋਂ ਘਰ ਤੇ ਨਹੀਂ ਫਿਰ ਉਹ ਕਰਿਆ?
ਦੇਖੋ, ਹੁੰਦਾ ਹੀ ਆ, ਸਾਰਿਆਂ ਨੂੰ ਹੁੰਦਾ ਗਾ ਇਹ, ਕਿਉਂਕਿ ਅਗਲਾ ਕਹਿੰਦਾ ਯਾਰ ਵੀ ਆਪਾਂ ਉਹ ਜੌਬ ਕਰਦਾ, ਆਪਣੇ ਇਹ ਜੌਬ ਕਰਦੇ ਨੇ, ਆਪਣੇ ਰਿਸ਼ਤੇਦਾਰ ਜੌਬ ਕਰਦੇ ਨੇ, ਤੂੰ ਕੀ ਕਰਦਾਗਾ?
ਹੂੰ
ਪਰ ਇਹ ਆਪਾਂ ਨੂੰ ਸ਼ੌਂਕ ਸੀ, ਸ਼ੌਂਕ ਦੇ ਮੂਹਰੇ ਫਿਰ ਤੁਹਾਨੂੰ ਪਤਾ ਹੀ ਆ, ਜਦੋਂ ਸ਼ੌਂਕ ਹੋਵੇ ਫਿਰ ਦਿਮਾਗ ਦੇ ਵਿੱਚ ਉਹੀ ਚੀਜ਼ ਘੁੰਮਦੀ ਆ ਆਪਣੇ।
ਹੂੰ ਹੂੰ ਹੂੰ
ਇਹ ਗਾਵਾਂ ਆਪਣੇ ਕੋਲ ਤਿਆਰ ਹੋ ਗਈਆਂ, ਵਹਿੜਾਂ ਆਪਣੀਆਂ ਵਧੀਆ ਦੁੱਧ ਤੇ ਦੇਣ ਲੱਗ ਗਈਆਂ 40 35 40 ਲੀਟਰ।
ਹੂੰ
ਉਦੋਂ 35 40 ਕਹਿੰਦੇ ਸੀ ਯਾਰ 35 ਲੀਟਰ ਗਾਂ ਦੁੱਧ ਦਿੰਦੀ ਹੋਊਗੀ, ਤੇ ਹੁਣ ਇਹ ਚੀਜ਼ ਦਾ ਕੋਈ ਲੱਗਦੀ ਨਹੀਂ, 40 ਲੀਟਰ ਵੀ ਘੱਟ ਲੱਗਦਾ ਹੁਣ ਜਦੋਂ ਗਾਵਾਂ ਕੱਢ ਦਿੰਦੀਆਂ ਨੇ ਦੁੱਧ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਸਟੋਰੀ ਲੈ ਕੇ ਆਏ ਹਾਂ ਡੇਅਰੀ ਫਾਰਮ ਨੂੰ ਲੈ ਕੇ ਹਨਾ। ਤੇ ਇਹ ਕਿੱਤਾ ਬਹੁਤ ਲਾਹੇਵੰਦ ਧੰਦਾ ਇਹ ਅਸੀਂ ਕਹਿੰਦੇ ਆ, ਪਰ ਕਈ ਕਿਸਾਨ ਭਰਾ ਇਹ ਕਹਿੰਦੇ ਆ ਕਿ ਯਾਰ ਨਹੀਂ, ਇਹਦੇ ਵਿੱਚੋਂ ਕੱਲਾ ਗੋਹਾ ਬਚਦਾ ਹੈਗਾ। ਇਹ ਲਾਹੇਵੰਦ ਧੰਦਾ ਆਪਾਂ ਕਿਵੇਂ ਬਣਾ ਸਕਦੇ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਹਨਾ। ਸਾਰੀ ਗੱਲਬਾਤ ਕਰਦੇ ਆ। ਬਾਈ ਆਪਣੇ ਨਾਲ ਹੈ ਹਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਆਪਣਾ ਇੱਕ ਐਡਰੈਸ ਦੱਸ ਦਈਏ ਹਨਾ, ਕਿੱਥੇ ਬੈਠੇ ਆਪਾਂ?
ਹਾਂਜੀ, ਆਪਾਂ ਬੈਠੇ ਹਾਂ ਭੀਖੀ ਬੁਢਲਾਡਾ ਰੋਡ ਤੇ ਆਪਣਾ ਫਾਰਮ ਆ, ਭੱਠਲ ਡੇਅਰੀ ਫਾਰਮ ਦੇ ਨਾਂ ਤੇ ਆਪਾਂ ਆਪਣਾ ਫਾਰਮ ਚਲਾ ਰਹੇ ਹਾਂ ਜੀ।
ਠੀਕ ਹੈ ਬਾਈ ਜੀ, ਜਿਹੜੀ ਆਪਾਂ ਐਡਾ ਵੱਡਾ ਡੇਅਰੀ ਫਾਰਮ ਬਣਾਇਆ ਹਨਾ ਇੱਥੇ, ਇਹਦੀ ਜਿਹੜੀ ਜਰਨੀ ਆ ਬਾਈ, ਇਹ ਸਟਾਰਟ ਕਿੱਥੋਂ ਹੁੰਦੀ ਆ?
ਹਾਂਜੀ, ਇਹਦੀ ਜਰਨੀ ਜੀ ਆਪਾਂ ਜਿਹੜਾ ਫਾਰਮ ਸ਼ੁਰੂ ਕੀਤਾ ਜੀ 2017 ਦੇ ਵਿੱਚ ਕੀਤਾ ਸੀ, ਔਰ ਨਾਲ ਮੈਂ ਉਸ ਟਾਈਮ ਤੇ ਜੌਬ ਕਰਦਾ ਹੁੰਦਾ ਸੀ।
ਹੂੰ। ਅੱਛਾ ਜੀ।
2017 ਤੋਂ ਲੈ ਕੇ 19 ਤੱਕ ਮੈਂ ਨਾਲ ਪੈਰਲਲ ਜੌਬ ਕੀਤੀ ਆ।
ਜੌਬ ਕਾਹਦੀ ਕਰਦੇ ਸੀ ਬਾਈ?
ਜੌਬ ਮੈਂ ਟੀਚਿੰਗ ਦੇ ਵਿੱਚ ਸੀ, ਔਰ ਉਹਦੇ ਵਿੱਚ ਪੈਰਲਲ ਮੈਂ ਦੋਨਾਂ ਨੂੰ ਕੰਪੈਰੀਜ਼ਨ ਕੀਤਾ, ਦੇਖਿਆ ਵੀ ਕਿਹੜੇ ਕੰਮ ਨੂੰ ਆਪਾਂ ਪਰਫੈਕਟਲੀ ਜਿਹੜਾ ਚੂਜ਼ ਕੀਤਾ ਜਾਵੇ।
ਅੱਛਾ ਜੀ। ਹੂੰ
ਔਰ ਨਾਲ ਦੀ ਨਾਲ ਜਦੋਂ ਮੈਂ ਇਹ ਫਾਰਮ ਨੂੰ ਸ਼ੁਰੂ ਕੀਤਾ ਹੋਇਆ ਸੀ ਤਾਂ ਨਾਲ ਫਿਰ ਮੈਂ ਇਸ ਕੰਮ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਔਰ ਇਹਨੂੰ ਵਧਾਉਣ ਦੇ ਬਾਰੇ ਸੋਚਿਆ, ਤਾਂ 2019 ਦੇ ਵਿੱਚ ਆਪਾਂ ਇਸ ਫਾਰਮ ਨੂੰ ਪ੍ਰੋਫੈਸ਼ਨਲ ਤੌਰ ਤੇ ਟੈਕਨੀਕਸ ਦੇ ਨਾਲ ਆਪਾਂ ਇਹਨੂੰ ਅੱਗੇ ਵਧਾਇਆ।
ਹੂੰ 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 ਹੂੰ। ਬਾਈ ਜੀ ਨਾ ਅਸਲ ਦੇ ਵਿੱਚ ਪਹਿਲਾਂ ਟੀਚਿੰਗ ਕਰਦੇ ਸੀ ਨਾ, ਟੀਚਿੰਗ ਤੇ ਡੇਅਰੀ ਫਾਰਮ ਦੋਨਾਂ ਨੂੰ ਕੰਪੇਅਰ ਕੀਤਾ ਇਹਨਾਂ ਨੇ ਵੀ ਯਾਰ ਅਸਲ ਦੇ ਵਿੱਚ ਹਨਾ ਵੀ ਕਿਹੜਾ ਜ਼ਿਆਦਾ ਫਾਇਦੇਮੰਦ ਆ ਆਪਣੇ ਲਈ। ਤਾਂ ਇਹਨਾਂ ਨੇ ਸੋਚਿਆ ਵੀ ਯਾਰ ਡੇਅਰੀ ਫਾਰਮ ਦਾ ਧੰਦਾ ਇਹਨਾਂ ਨੂੰ ਜ਼ਿਆਦਾ ਬੈਸਟ ਲੱਗਿਆ, ਤਾਂ ਕਰਕੇ ਇਹਨਾਂ ਨੇ ਡੇਅਰੀ ਫਾਰਮ ਦਾ ਧੰਦਾ ਜਿਹੜਾ ਚੁਣ ਲਿਆ। ਤੇ ਬਈ ਫਿਰ ਉਸ ਲਾਈਨ ਦਾ ਕੀ ਬਣਿਆ ਟੀਚਿੰਗ ਵਾਲੀ ਦਾ?
ਉਹ ਆਪਾਂ ਰਿਜ਼ਾਈਨ ਕਰਤਾ ਸੀ, ਛੱਡਤੀ ਸੀ ਜੌਬ, ਕਿਉਂਕਿ ਆਪਣਾ ਜ਼ਿਆਦਾ ਪਹਿਲਾਂ ਤੋਂ ਹੀ ਮੈਂ ਜੌਬ ਤੇ ਵੀ ਸੀ, ਪਰ ਮੇਰਾ ਜਿਹੜਾ ਜ਼ਿਆਦਾ ਇੰਟਰਸਟ ਗਾਵਾਂ ਦੇ ਵਿੱਚ ਸੀ।
ਅੱਛਾ ਜੀ। ਹੂੰ ਹੂੰ
ਜਿਹੜੀਆਂ HF ਗਾਵਾਂ ਜਾਂ ਜਰਸੀ ਗਾਵਾਂ, ਇਹਨਾਂ ਦੇ ਵਿੱਚ ਮੈਂ ਪਹਿਲਾਂ ਤੋਂ ਮਤਲਬ ਕਿ ਜ਼ਿਆਦਾ ਇੰਟਰਸਟ ਰੱਖਦਾ ਸੀ।
ਹੂੰ
ਘਰੇ ਆਪਣੇ ਕੋਲੇ 2-4 ਪਸ਼ੂ ਰੱਖੇ ਹੁੰਦੇ ਸੀ।
ਹੂੰ
ਤਾਂ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਇਹ ਕੰਮ ਠੀਕ ਲੱਗਿਆ, ਇੰਟਰਸਟ ਵੀ ਸੀ ਤੇ ਕੰਮ ਵੀ ਠੀਕ ਲੱਗਿਆ, ਤਾਂ ਆਪਾਂ ਇਸ ਕੰਮ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਆ, ਅੱਗੇ ਵਧਾਇਆ ਇਸ ਕੰਮ ਨੂੰ।
ਹੂੰ ਹੂੰ ਠੀਕ ਹੈ।
ਹਾਂਜੀ।
ਤੇ 2019 ਦੇ ਵਿੱਚ ਬਾਈ ਫਿਰ ਪ੍ਰੋਫੈਸ਼ਨਲੀ ਤੌਰ ਤੇ ਇੱਧਰ ਆ ਗਏ ਸੀਗੇ?
ਪ੍ਰੋਫੈਸ਼ਨਲੀ ਤੌਰ ਤੇ ਆਪਣਾ ਪਿੱਛੇ ਇੱਕ ਪੁਰਾਣਾ ਫਾਰਮ ਆ ਛੋਟਾ ਜਿਹੜਾ ਆਪਾਂ ਬਣਾਇਆ ਸੀ, ਉਹ ਵੀ ਆਪਾਂ ਉਸ ਟਾਈਮ ਤੇ ਵਧੀਆ ਬਣਾਇਆ ਸੀ।
ਠੀਕ ਹੈ ਜੀ।
ਤੇ ਉਸ ਦੇ ਵਿੱਚ ਆਪਾਂ ਐਨੀਮਲ ਵਧੀਆ ਬਰੀਡ ਤੇ ਕੰਮ ਕੀਤਾ ਗਾ ਔਰ ਫਿਰ ਹੌਲੀ ਹੌਲੀ ਆਪਾਂ ਅੱਗੇ ਵੱਧਦੇ ਗਏ।
ਹੂੰ
ਅੱਜ ਜਿੱਥੇ ਆਪਾਂ ਬੈਠੇ ਆ, ਨਵਾਂ ਫਾਰਮ ਆਪਣਾ ਤੁਸੀਂ ਦੇਖ ਰਹੇ ਹੋ।
ਹੂੰ ਠੀਕ ਹੈ। ਇਹ ਜਦੋਂ ਬਾਈ ਆਪਾਂ ਸਟਾਰਟਿੰਗ ਕੀਤੀ, ਕਿੰਨੇ ਉਦੋਂ ਆਪਣੇ ਕੋਲੇ ਜਿਹੜੇ ਪਸ਼ੂ ਸੀਗੇ, ਕਿੰਨਿਆਂ ਤੋਂ ਕੀਤੀ ਆਪਾਂ?
ਪਸ਼ੂ ਉਦੋਂ ਜੀ ਆਪਣੇ ਕੋਲ ਥੋੜੇ ਸੀ, 5-4 ਕੁ ਪਸ਼ੂ ਸੀ, 4-5 ਪਸ਼ੂ ਆਪਾਂ ਮੰਡੀਆਂ ਤੋਂ ਖਰੀਦੇ ਸੀ ਉਦੋਂ।
ਹੂੰ ਹੂੰ
ਕੋਈ
ਉਦੋਂ ਜਦੋਂ ਬਾਈ ਜਦੋਂ ਜਰਨੀ ਬੰਦਾ ਸਟਾਰਟ ਕਰਦਾ ਨਾ, ਉਹ ਚਲੋ ਕਿਤੋਂ ਤਾਂ ਲੈ ਕੇ ਆਊਗਾ ਹਨਾ।
ਸਟਾਰਟ ਕੀਤੀ ਸੀ। ਹਾਂ, ਆਪਾਂ ਮੰਡੀਆਂ ਤੋਂ ਕੋਈ ਇਹ ਨਹੀਂ ਫਾਰਮ ਦੇ ਵਿੱਚੋਂ ਨਾ ਤਾਂ ਕਿਸੇ ਨੂੰ ਜਾਣਦੇ ਸੀ, ਕਿਉਂਕਿ ਆਪਣੀ ਲਾਈਨ ਹੀ ਅਲੱਗ ਸੀ, ਟੀਚਿੰਗ ਦੇ ਵਿੱਚ ਹੈਗੇ ਸੀ ਆਪਾਂ।
ਹੂੰ
ਤੇ ਉਦੋਂ ਆਪਾਂ ਫਿਰ ਮੰਡੀਆਂ ਤੋਂ ਇੱਧਰ ਉੱਧਰੋਂ ਖਰੀਦੇ ਆਪਾਂ ਐਨੀਮਲ, ਉਹ ਵੀ ਕੋਈ 18 15 18 20, ਆਪਾਂ ਨੂੰ ਉਹ ਵੀ ਵਧੀਆ ਲੱਗਦੇ ਸੀ ਉਸ ਟਾਈਮ ਤੇ।
ਹੂੰ ਹੂੰ ਬਿਲਕੁਲ।
ਤੇ ਆਪਾਂ ਨੂੰ 18 ਲੀਟਰ 20 ਲੀਟਰ ਉਦੋਂ ਦੁੱਧ ਠੀਕ ਲੱਗਦਾ ਸੀ ਵੀ ਵਧੀਆ। ਉਦੋਂ ਆਪਾਂ ਇੰਟਰਸਟ ਨਾਲ ਕੀਤਾ। ਫਿਰ ਹੌਲੀ ਹੌਲੀ ਆਪਾਂ ਨੇ ਜਦੋਂ ਮੈਂ ਜੌਬ ਦੇ ਵਿੱਚੋਂ ਇੱਧਰ ਆ ਗਿਆ ਤਾਂ ਫਿਰ ਮੇਲੇ PDFA ਨਾਲ ਜੁੜ ਗਏ, PDFA ਨਾਲ ਜੁੜ ਕੇ ਜਾਂ ਹੋਰ ਸੰਸਥਾਵਾਂ ਨਾਲ ਜੁੜ ਕੇ ਆਪਾਂ ਵਧੀਆ ਸੀਮਨ ਲਾਏ ਤੇ ਹੌਲੀ ਹੌਲੀ ਬਰੀਡ ਦੇ ਵਿੱਚ ਆਪਣਾ ਸੁਧਾਰ ਹੋ ਗਿਆ।
ਹੂੰ ਹੂੰ ਉਦੋਂ ਬਾਈ ਦੁੱਧ ਆਪਣੇ ਕੋਲੇ ਉਦੋਂ ਸਟਾਰਟਿੰਗ ਤੇ ਜਦੋਂ ਤੁਸੀਂ ਸ਼ੁਰੂ ਕੀਤਾ ਫਾਰਮ, ਉਦੋਂ ਫਿਰ ਕਿੰਨਾ ਕੁ ਦੁੱਧ ਹੁੰਦਾ ਸੀਗਾ ਉਦੋਂ?
ਉਦੋਂ ਦਾ ਬਸ ਘਰੇ 40-50 ਲੀਟਰ ਦੁੱਧ ਹੁੰਦਾ ਸੀ ਦੋਨੇ ਟਾਈਮਾਂ ਦਾ, ਤੇ ਉਹ ਵੀ ਆਪਾਂ ਨੂੰ ਵਧੀਆ ਲੱਗਦਾ ਸੀ ਕਿ ਚਾਰ ਪੈਸੇ ਵਧੀਆ ਆ ਜਾਂਦੇ ਸੀ।
ਹੂੰ ਹੂੰ
ਤੇ ਬਸ ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਆਪਾਂ 2017 ਦੇ ਵਿੱਚ ਸ਼ੁਰੂ ਕੀਤਾ, ਫਿਰ ਆਪਾਂ ਵੇਰਕਾ ਨਾਲ ਜੁੜ ਗਏ।
ਹੂੰ
ਵੇਰਕਾ ਨਾਲ ਜੁੜ ਕੇ 2019 ਦੇ ਵਿੱਚ, 18-19 ਦੇ ਵਿੱਚ ਆਪਾਂ ਵੇਰਕਾ ਨਾਲ ਜੁੜ ਗਏ ਸੀ।
ਹੂੰ
ਜਦੋਂ ਵੇਰਕਾ ਦੀ ਆਪਣੀ ਪੇਮੈਂਟ ਸੇਫ ਹੋ ਗਈ, ਵਧੀਆ ਆਪਣੀ ਦਸੀ ਆ ਜਾਂਦੀ ਆ, ਫਿਰ ਉਸ ਤੋਂ ਬਾਅਦ ਆਪਾਂ ਸੋਚਿਆ ਵੀ ਇਹਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਕੀਤਾ ਜਾਵੇ, ਫਿਰ ਆਪਾਂ ਅੱਗੇ ਕੰਮ ਨੂੰ ਵਧਾ ਲਿਆ ਜੀ।
ਹੂੰ ਹੂੰ ਠੀਕ ਹੈ। ਤੇ ਘਰਦਿਆਂ ਨੇ ਬਈ ਫਿਰ ਸਾਥ ਦਿੱਤਾ ਇਸ ਕੰਮ ਦੇ ਵਿੱਚ ਆ ਕੇ ਵੀ ਯਾਰ ਤੁਸੀਂ ਐਂ ਜੇ ਲੱਗਿਆ ਨਾ ਵੀ ਯਾਰ ਟੀਚਰ ਦੀ ਜੌਬ ਬਹੁਤ ਵਧੀਆ ਹਨਾ, ਇੱਕ ਵਾਈਟ ਕਾਲਰ ਜੌਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਵੀ ਯਾਰ ਉਹ ਛੱਡ ਕੇ ਤੁਸੀਂ ਕਿੱਧਰ ਪਸ਼ੂਆਂ ਦੇ ਵਿੱਚ ਆ ਗਏ, ਐਂ ਜੇ ਉਦੋਂ ਘਰਦਿਆਂ ਨੇ ਨਹੀਂ ਫਿਰ ਉਹ ਕਰਿਆ?
ਪਹਿਲਾਂ ਤਾਂ ਦੇਖੋ ਹੁੰਦਾ ਹੀ ਆ, ਸਾਰਿਆਂ ਨੂੰ ਹੁੰਦਾ ਗਾ ਇਹ, ਕਿਉਂਕਿ ਅਗਲਾ ਕਹਿੰਦਾ ਯਾਰ ਵੀ ਆਪਾਂ ਉਹ ਜੌਬ ਕਰਦਾ, ਆਪਣੇ ਇਹ ਜੌਬ ਕਰਦੇ ਨੇ, ਆਪਣੇ ਰਿਸ਼ਤੇਦਾਰ ਜੌਬ ਕਰਦੇ ਨੇ, ਤੂੰ ਕੀ ਕਰਦਾਗਾ।
ਹੂੰ
ਪਰ ਇਹ ਆਪਾਂ ਨੂੰ ਸ਼ੌਂਕ ਸੀ, ਸ਼ੌਂਕ ਦੇ ਮੂਹਰੇ ਫਿਰ ਤੁਹਾਨੂੰ ਪਤਾ ਹੀ ਆ, ਜਦੋਂ ਸ਼ੌਂਕ ਹੋਵੇ ਫਿਰ ਦਿਮਾਗ ਦੇ ਵਿੱਚ ਉਹੀ ਚੀਜ਼ ਘੁੰਮਦੀ ਆ ਆਪਣੇ।
ਹੂੰ ਹੂੰ ਹੂੰ
ਤੇ ਸ਼ੌਂਕ ਦੇ ਜਦੋਂ ਆਪਣੇ ਨੂੰ ਸ਼ੌਂਕ ਸੀ, ਆਪਾਂ ਇਹਨੂੰ ਫਿਰ ਉਦੋਂ ਕੰਮ ਚਲੋ ਧੱਕੇ ਨਾਲ ਵੀ ਕੀਤਾ, ਜੌਬ ਦੇ ਨਾਲ, ਘਰ ਦੇ ਕਹਿੰਦੇ ਨਾ ਛੱਡ, ਤੇ ਹੌਲੀ ਹੌਲੀ ਫਿਰ ਆਪਾਂ ਵਧਾ ਲਿਆ ਕੰਮ ਨੂੰ।
ਹੂੰ
ਜਦੋਂ ਫਿਰ ਘਰਦਿਆਂ ਨੂੰ ਵਧੀਆ ਲੱਗਣ ਲੱਗ ਗਿਆ, ਦੁੱਧ ਵਧੀਆ ਪੈਣ ਲੱਗਾ, ਆਪਾਂ ਇੱਧਰ ਆ ਗਏ।
ਹੂੰ
ਤੇ ਕੋਈ ਹੁਣ ਵਧੀਆ ਆਪਣਾ ਸਾਰਾ ਤੁਸੀਂ ਦੇਖ ਹੀ ਰਹੇ ਸੀ, ਆਪਣੇ ਫਾਦਰ ਸਾਹਿਬ ਆਪਣੇ ਨਾਲ ਵਧੀਆ ਸਪੋਰਟ ਕਰਦੇ ਨੇ ਜੀ।
ਹੂੰ ਹਾਂ ਠੀਕ ਹੈ ਜੀ। ਮੰਨ ਲਓ ਜਦੋਂ ਆਪਾਂ ਨੂੰ ਘਰਦਿਆਂ ਨੂੰ ਵੀ ਲੱਗਣ ਲੱਗ ਗਿਆ ਵੀ ਹਾਂ ਯਾਰ ਹਨਾ ਵੀ ਇਹ ਵੀ ਕੰਮ ਵਧੀਆ ਹੈਗਾ ਗਾ, ਮਾੜਾ ਨਹੀਂ ਹੈਗਾ।
ਠੀਕ ਹੈ, ਹਾਂ। ਜਦੋਂ ਜਦੋਂ ਚੰਗੀਆਂ ਗਾਵਾਂ ਆਪਣੇ ਕੋਲ ਤਿਆਰ ਹੋ ਗਈਆਂ, ਵੈੜਾਂ ਆਪਣੀਆਂ ਵਧੀਆ ਦੁੱਧ ਤੇ ਦੇਣ ਲੱਗ ਗਈਆਂ 40 35 40 ਲੀਟਰ, ਉਦੋਂ 35 40 ਕਹਿੰਦੇ ਸੀ ਯਾਰ 35 ਲੀਟਰ ਗਾਂ ਦੁੱਧ ਦਿੰਦੀ ਹੋਊਗੀ, ਤੇ ਹੁਣ ਇਹ ਚੀਜ਼ ਦਾ ਕੋਈ ਲੱਗਦੀ ਨਹੀਂ, 40 ਲੀਟਰ ਵੀ ਘੱਟ ਲੱਗਦਾ ਹੁਣ ਜਦੋਂ ਗਾਵਾਂ ਕੱਢ ਦਿੰਦੀਆਂ ਨੇ ਦੁੱਧ ਆਪਣੀਆਂ।
ਹੂੰ ਹੂੰ ਠੀਕ ਹੈ ਬਾਈ।
ਹਾਂਜੀ।
ਹੁਣ ਬਾਈ ਆਪਣਾ ਜਿਹੜਾ ਫਾਰਮ ਇੱਥੇ ਦਿਖ ਰਿਹਾ ਨਾ, ਬਹੁਤ ਵੱਡਾ ਫਾਰਮ ਹੈ। ਇਹਦੇ ਵਿੱਚ ਹੁਣ ਫਿਲਹਾਲ ਜਦੋਂ ਵੱਡੇ ਫਾਰਮ ਦੇ ਵਿੱਚ ਛੋਟੇ ਫਾਰਮ ਚੋਂ ਵੱਡੇ ਫਾਰਮ 'ਚ ਗਾਵਾਂ ਆਉਂਦੀਆਂ ਨਾ, ਉਦੋਂ ਐਂ ਲੱਗਦਾ ਯਾਰ ਵੀ ਖਾਲੀ ਖਾਲੀ ਜਿਹਾ ਲੱਗਦਾ ਹੈਗਾ ਹਨਾ। ਹੁਣ ਕਿੰਨੀਆਂ ਗਾਵਾਂ ਬਾਈ ਆਪਣੇ ਕੋਲੇ?
ਹੁਣ ਮੇਰੇ ਕੋਲੇ 45 ਕੇ ਐਨੀਮਲ ਨੇ।
ਠੀਕ ਹੈ।
ਆਪਾਂ ਇਹ ਦੇਖੋ, ਹੌਲੀ ਹੌਲੀ ਹਰ ਇੱਕ ਚੀਜ਼ ਹੌਲੀ ਹੌਲੀ ਵੱਧਦੀ ਆ। ਜਾਂ ਤਾਂ ਸ਼ੈੱਡ ਵਧੀਆ ਬਣਾ ਲਓ ਜਾਂ ਫਿਰ ਤੁਸੀਂ ਕਹਿੰਦੇ ਵੀ ਜਾਨਵਰ ਪਾਲ ਲਓ। ਜਾਨਵਰ ਤਾਂ ਪਾਲਣਗੇ ਉਹਨਾਂ ਲਈ ਇਹ ਵਧੀਆ ਸ਼ੈੱਡ ਹੋਊਗਾ। ਦੇਖੋ, ਜਾਨਵਰ ਤਾਂ ਇਹ ਤਾਂ ਇੱਕ ਤਰ੍ਹਾਂ ਦਾ, ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਤਾਂ ਊਂ ਹੀ ਵੱਧਦੀਆਂ ਨੇ।
ਜਗ੍ਹਾ ਵਧੀਆ ਹੋਊਗੀ।
ਇਹਨਾਂ ਤੁਸੀਂ ਲਾ ਲਓ ਸਾਲੋ ਸਾਲ, ਇਹ ਤਾਂ ਤੁਸੀਂ ਬੱਚੇ ਚੰਗਾ ਸੈਕਸ ਸੀਮਨ ਲਾ ਲਓ, ਇਹ ਤਾਂ ਇਸ ਸਾਲ ਤੁਹਾਡੀਆਂ 10-20 ਵੱਛੀਆਂ ਨਾਲ ਰਲੀ ਜਾਣਗੀਆਂ, ਤਿਆਰ ਹੋਈ ਜਾਣਗੀਆਂ। ਇਹਦਾ 2 ਸਾਲਾਂ ਦੇ ਵਿੱਚ ਇਹ ਸ਼ੈੱਡ ਵੀ ਮੈਨੂੰ ਐ ਲੱਗਦਾ ਵੀ ਅਗਲੇ ਸਾਲ ਤੱਕ ਹੀ ਮੈਨੂੰ ਐ ਲੱਗਦਾ ਵੀ ਇਹ ਸ਼ੈੱਡ ਫੁੱਲ ਹੋ ਜੂ ਆਪਣਾ।
ਫੁੱਲ ਹੋ ਜਾਊਗਾ ਬਾਈ।
ਹਾਂਜੀ ਹਾਂ,
ਠੀਕ ਹੈ। ਫਿਰ ਜਿਵੇਂ ਬਈ ਅਕਸਰ ਗੱਲ ਆਉਂਦੀ ਹੈ ਹਨਾ ਯਾਰ, ਅਗਲਾ ਕਹਿੰਦਾ ਬਈ ਯਾਰ ਸਾਡੇ ਕੋਲੇ ਪੈਸਾ ਨਹੀਂ ਹੈਗਾ ਵੀ ਅਸੀਂ ਯਾਰ ਗਾਵਾਂ ਦਾ ਕੰਮ ਸ਼ੁਰੂ ਕਰਨਾ, ਸਾਡੇ ਕੋਲੇ ਪੈਸਾ ਨਹੀਂ ਸੀਗਾ ਵੀ ਸਟਾਰਟ ਕਰ। ਤੁਹਾਨੂੰ ਵੀ ਇਹ ਚੀਜ਼ਾਂ ਦੇ ਵਿੱਚ ਮੁਸ਼ਕਲ ਆਈਆਂ ਬਈ ਫਿਰ ਉਦੋਂ?
ਬਹੁਤ ਆਈਆਂ ਨੇ ਜੀ ਮੁਸ਼ਕਲਾਂ, ਪ੍ਰੋਬਲਮਾਂ ਤਾਂ ਆਉਂਦੀਆਂ ਨੇ ਜੀ, ਕਿਉਂਕਿ ਘਰਦਿਆਂ ਤੋਂ ਪੈਸਾ ਮੰਗਣਾ ਆਪਾਂ ਨੇ ਵੀ ਸਾਨੂੰ ਮੈਂ ਆਹ ਕੰਮ ਨੂੰ ਅੱਗੇ ਵਧਾਉਣਾ, ਉਹਨਾਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਇਹ ਕੰਮ ਦੇ, ਕਿਉਂਕਿ ਪੁਰਾਣੇ ਥੋੜਾ ਜਿਹਾ ਹੁੰਦਾ ਗਾ ਹਰ ਇੱਕ ਦੇ ਮਨ ਦੇ ਵਿੱਚ ਵੀ ਯਾਰ ਇਹ ਤਾਂ ਐਂ ਮਤਲਬ ਕਿ ਹੋ ਜਾਂਦਾ ਇਹ ਕੰਮ ਘਾਟੇ ਦਾ ਜਾਂ ਇਦਾਂ ਹੈਗਾ ਗਾ। ਪਰ ਇਹ ਚੀਜ਼ ਆਪਾਂ ਨੂੰ ਥੋੜਾ ਜਿਹਾ, ਕਿਉਂਕਿ ਮਾਈਂਡ ਹੀ ਇੱਧਰ ਹੋ ਗਿਆ ਸੀ। ਹੁਣ ਮਾਈਂਡ ਸੈੱਟ ਜਦੋਂ ਹੋ ਜਾਂਦਾ ਗਾ ਬੰਦੇ ਦਾ, ਉਦੋਂ ਬੰਦਾ ਫਿਰ ਰਿਸਕ ਤਾਂ ਦੇਖੋ ਕੋਈ ਕੰਮ ਕਰਨਾ ਆਪਾਂ ਰਿਸਕ ਤਾਂ ਲੈਣੇ ਪੈਣਗੇ।
ਲੈਣਾ ਪੈਂਦਾ।
ਕੋਈ ਵੱਡੇ ਬਿਜ਼ਨਸਮੈਨ ਨੇ ਜਿੰਨੇ ਵੀ ਆ ਹੁਣ, ਉਹ ਸਾਰੇ ਰਿਸਕ ਲੈ ਕੇ ਬਣੇ ਹੋਏ ਆ। ਉਹਨਾਂ ਨੇ ਲੋਨ ਵੀ ਲੈਤੇ ਜਾਂ ਹੋਰ ਵੀ ਕੰਮ, ਪਰ ਉਹਨਾਂ ਨੇ ਫਿਰ ਅੱਗੇ ਫੇਰ ਹੀ ਵਧਿਆ ਜੇ ਉਹਨਾਂ ਰਿਸਕ ਲੈਤੇ ਆ।
ਜੇ ਆਪਾਂ ਲਾਈਫ ਦੇ ਵਿੱਚ ਰਿਸਕ ਹੀ ਨਹੀਂ ਲਵਾਂਗੇ ਬਈ ਹਨਾ, ਤਾਂ ਫਿਰ ਉਹ ਬੰਦਾ ਕਾਮਯਾਬੀ ਨਹੀਂ ਹੈਗੀ।
ਰਿਸਕ, ਹਾਂ, ਫਿਰ ਤਾਂ ਫਿਰ ਉਹੀ ਫਿਰ ਤਾਂ ਇਹਦੇ ਵਿੱਚ ਉਹੀ ਗੱਲ ਆ, ਜੇ ਤੁਸੀਂ 20-25 ਹਜ਼ਾਰ ਵਾਲੀ 30 ਹਜ਼ਾਰ ਵਾਲੀ ਨੌਕਰੀ ਕਰਨੀ ਆ ਉਹ ਠੀਕ ਆ। ਵੀ ਜੇ ਵੱਡੀ ਸੋਚ ਆ ਵੀ 5-4 ਲੱਖ ਰੁਪਇਆ ਮਹੀਨੇ ਦਾ ਆਪਾਂ ਕਮਾਉਣਾ 5-4 ਸਾਲਾਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਲਾ ਲਓ, ਤਾਂ ਉੱਥੇ ਫਿਰ ਤੁਹਾਨੂੰ ਜੇ ਤੁਹਾਡੀ ਸੋਚ ਵੱਡੀ ਆ ਤਾਂ ਉੱਥੇ ਤਾਂ ਫਿਰ ਤੁਹਾਨੂੰ ਰਿਸਕ ਲੈਣੇ ਪੈਣਗੇ।
ਹਾਂ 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 ਹਾਂ। ਇੱਕ ਚੀਜ਼ ਮੈਂ ਹੋਰ ਦੇਖੀ ਆ ਬਾਈ, ਬਿਜ਼ਨਸ ਦੇ ਵਿੱਚ ਕੀ ਹੁੰਦਾ ਨਾ ਕਿ ਜਿਵੇਂ ਹੁਣ ਆਪਾਂ ਡੇਅਰੀ ਫਾਰਮ ਨੂੰ ਲੈ ਕੇ ਚੱਲਦੇ ਆਂ ਵੀ ਯਾਰ ਜੌਬ ਦੇ ਵਿੱਚ ਤੁਹਾਡੇ ਮਹੀਨੇ ਦੇ ਵਿੱਚ ਲਗਭਗ 30-35 ਹਜ਼ਾਰ ਰੁਪਇਆ ਤੁਹਾਡੇ ਹੱਥਾਂ ਵਿੱਚ ਦੀ ਘੁੰਮਣਾਗਾ।
ਹੂੰ
ਬਿਜ਼ਨਸ ਦੇ ਵਿੱਚ ਜਦੋਂ ਤੁਹਾਡਾ ਬਿਜ਼ਨਸ ਵੱਡਾ ਹੋ ਜਾਂਦਾ, ਫਿਰ ਲੱਖਾਂ ਦੇ ਹਿਸਾਬ ਨਾਲ ਰੁਪਇਆ ਹੱਥਾਂ ਵਿੱਚ ਦੀ ਘੁੰਮਦਾ ਬਾਈ।
ਉਹ ਤਾਂ ਘੁੰਮਦੇ ਹੀ ਆਪਾਂ ਨੂੰ ਪਤਾ ਹੀ ਆ ਹੁਣ, ਜੇ ਆਪਾਂ ਜਿੰਨੇ ਵੀ ਆਪਾਂ ਡੇਅਰੀ ਫਾਰਮਰ ਆ ਸਾਰਿਆਂ ਨੂੰ ਪਤਾ ਹੈਗਾ ਆਪਣੀਆਂ ਦੁੱਧ ਦੀਆਂ ਪੇਮੈਂਟ ਦਸੀ ਇੱਕ ਇਹਦੀ ਹੈ ਵੀ ਦਸੀ ਦੀ ਪੇਮੈਂਟ ਆ ਜਾਣੀ ਆ, ਮਹੀਨੇ ਵਿੱਚ 3 ਪੇਮੈਂਟ ਆਉਂਦੀਆਂ ਨੇ, ਤਾਂ ਆਪਣਾ ਪੈਸਾ ਤਾਂ ਘੁੰਮਣਾ ਹੀ ਆ ਜੀ।
ਹੂੰ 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 ਬਿਲਕੁਲ।
ਦੇਖੋ ਹਰ ਦਸੀ ਪੈਸਾ ਆਉਣਾਗਾ, ਬੈਂਕਾਂ ਦੇ ਵਿੱਚ ਵੀ ਆਪਣਾ ਵਧੀਆ ਰਿਕਾਰਡ ਆਪਾਂ ਬਣ ਜਾਂਦਾਗਾ।
ਹੂੰ
ਕੱਲ੍ਹ ਨੂੰ ਆਪਾਂ ਨੂੰ ਕੋਈ ਹੋਰ ਕੰਮ ਵਧਾਉਣ ਵਾਸਤੇ ਕੋਈ ਲੋਨ ਦੀ ਲੋੜ ਆ, ਉਹ ਆਪਾਂ ਵਧੀਆ ਲੈ ਸਕਦੇ ਆ, ਕਿਉਂਕਿ ਪੇਮੈਂਟ ਦਾ ਇਹਦਾ ਪਤਾ ਹੀ ਆ ਆਪਣਾ, ਤਾਂ ਉਹੀ ਗੱਲ ਆ ਵੀ ਸੁਬਾਹ ਸ਼ਾਮ ਇਹਦਾ ਦੁੱਧ ਆਪਣਾ ਪੈਣਾ ਹੀ ਆ, ਦਸੀ ਦੀ ਪੇਮੈਂਟ ਆ ਜਾਣੀ ਆ।
ਮਿਲ ਜਾਂਦਾ ਜੀ। ਹੂੰ ਹੂੰ
ਤਾਂ ਉੱਥੇ ਆਪਣਾ ਆਪਾਂ ਵੇਰਕਾ ਨਾਲ ਜੁੜੇ ਹੋਏ ਆ, ਉੱਥੇ ਆਪਣਾ ਪੈਸਾ ਵੀ ਸੇਫ ਆ। ਆਪਾਂ ਨੂੰ ਇਹ ਨਹੀਂ ਹੈਗਾ ਯਾਰ ਆਪਾਂ ਨੂੰ ਕੋਈ ਪਤਾ ਨਹੀਂ ਪੈਸੇ ਇਹਦੇ ਆਉਣਗੇ ਨਹੀਂ ਆਉਣਗੇ, ਕੰਪਨੀ ਨਾਲ ਜੁੜੇ ਹੋਏ ਆ, ਪੇਮੈਂਟ ਆਪਣੀ ਸੇਫ ਹੈ।
ਆਉਣਗੇ ਜਾਂ ਨਹੀਂ ਆਉਣਗੇ, ਹਾਂ ਠੀਕ ਹੈ।
ਦੁੱਧ ਵਧੀਆ ਕੁਆਲਿਟੀ ਦਾ ਆਪਾਂ ਦੁੱਧ ਪੈਦਾ ਕਰਦੇ ਆ।
ਬਰੀਡ ਕਿਹੜੀ ਹੈ ਬਾਈ ਹੁਣ ਆਪਣੇ ਕੋਲੇ ਮੇਨ ਇੱਥੇ?
ਆਪਣੇ ਕੋਲੇ ਜ਼ਿਆਦਾ HF ਹੈ ਤੇ ਕੁਛ ਕੁ 5-4% ਲਾ ਲਓ ਵੀ ਜੇ ਆਪਣੀ 50 ਗਾਵਾਂ ਮਗਰ ਆਪਣਾ 2-4 ਗਾਵਾਂ ਜਰਸੀ ਨੇ, ਉਹ ਜ਼ਿਆਦਾ HF ਹੀ ਹੈ ਜੀ।
ਠੀਕ ਹੈ। ਹੂੰ ਠੀਕ ਹੈ।
ਹੂੰ
ਉਹ ਜਿਵੇਂ ਕਹਿੰਦੇ ਫੈਟ ਫੂਡ ਦਾ ਬਈ ਕੀ ਰੌਲਾ ਰਹਿੰਦਾ ਜ਼ਿਆਦਾਤਰ, ਕਹਿੰਦਾ ਵੀ ਜਿਹੜਾ HF ਦਾ ਦੁੱਧ ਹੈ ਉਹ ਪਾਣੀ ਵਰਗਾ ਹੁੰਦਾ ਗਾ, ਫਿਰ ਉਹ ਮੇਨਟੇਨ ਰਹਿ ਜਾਂਦੇ ਬਈ ਫੈਟਸ ਨਾਲ?
ਨਹੀਂ, ਕੋਈ ਆਪਣੇ ਕੋਈ ਦਿੱਕਤ ਨਹੀਂ ਜੀ।
ਹੂੰ
ਦੇਖੋ ਕਿਉਂਕਿ ਆਪਾਂ ਪ੍ਰੋਪਰ ਗਾਈਡੈਂਸ ਨਾਲ ਕੰਮ ਕਰਦੇ ਹਾਂ, ਪ੍ਰੋਪਰ ਜਿਹੜਾ ਸਾਈਲੇਜ ਆ ਜਾਂ ਹੋਰ ਕੋਈ ਮਿਨਰਲ ਦੇਣੇ ਆ, ਟੌਕਸਿਨ ਦੇਣੇ ਆ, ਜਾਂ ਕੋਈ ਵੀ ਆਪਾਂ ਇਹਨਾਂ ਨੂੰ ਪ੍ਰੋਡਕਟ ਦੇਣੇ ਆ, ਉਹ ਵਧੀਆ ਪ੍ਰੋਡਕਟ ਦਿੰਦੇ ਆ।
ਹੂੰ ਹੂੰ
ਬਾਕੀ ਮੈਨੇਜਮੈਂਟ ਤੇ ਆ, ਗਾਵਾਂ ਸਟ੍ਰੈਸ ਦੇ ਵਿੱਚ ਨਹੀਂ ਹੈਗੀਆਂ, ਤੇ ਉਹ ਸਾਰਾ ਕੁਝ ਦੇਖ ਕੇ ਆਪਣੀ ਫੈਟ ਦੀ ਕੋਈ ਪ੍ਰੋਬਲਮ ਨਹੀਂ, ਫੈਟ ਵਧੀਆ ਆਉਂਦੀ ਆ, SNF ਵੀ ਵਧੀਆ ਆਉਂਦੀ ਆ, ਕੋਈ ਪ੍ਰੋਬਲਮ ਨਹੀਂ।
ਹੂੰ
ਅੱਜ ਤਾਈਂ ਕਿਸੇ ਕੰਪਨੀ ਨਾਲ ਵੇਰਕਾ ਨਾਲ ਕੋਈ ਰੌਲਾ ਨਹੀਂ ਆਪਣਾ ਪਿਆ।
ਠੀਕ ਹੈ ਬਾਈ।
ਆਮ ਰੌਲਾ ਪੈਂਦਾ ਰਹਿੰਦਾ ਕੰਪਨੀ ਨਾਲ ਵੀ ਤੁਹਾਡੀ ਫੈਟ ਘੱਟ ਆ ਗਈ, ਜੇ ਆ ਗਈ।
ਹੂੰ ਹੂੰ
ਆਪਾਂ ਨੂੰ ਅੱਜ ਤਾਈਂ ਕਦੇ ਕਦੇ ਨਹੀਂ ਆਪਾਂ ਨੂੰ ਕੰਪਨੀ ਨੇ ਕਿਹਾ ਵੀ ਤੁਹਾਡੀ ਫੈਟ ਘੱਟ ਆ, ਵਧੀਆ ਆਪਣੀ ਫੈਟ ਆਉਂਦੀ ਆ।
ਇੱਕ ਬਈ ਸਾਈਲੇਜ ਨੂੰ ਲੈ ਕੇ ਨਾ ਵੱਡੀ ਜਿਹੜੀ ਆ ਵੀ ਕੂੜ ਪ੍ਰਚਾਰ ਕਹਿ ਲਈਏ ਜਾਂ ਗਲਤ ਧਾਰਨਾ ਕਹਿ ਲਈਏ ਵੀ ਕਹੀ ਜਾਂਦੀ ਹੈ ਹਨਾ, ਜਿਹੜਾ ਸਾਈਲੇਜ ਆ ਯਾਰ ਵੀ ਪਸ਼ੂ ਬਹੁਤ ਖਰਾਬ ਕਰਦਾ ਹਨਾ, ਤੇ ਤੁਸੀਂ ਤਾਂ ਉਸ ਲੰਮੇ ਸਮੇਂ ਤੋਂ ਵਰਤ ਰਹੇ ਹੋ ਸਾਈਲੇਜ, ਤੁਹਾਨੂੰ ਕੀ ਲੱਗਦਾ ਹੈਗਾ?
ਦੇਖੋ ਜੀ, ਜਿਹੜੀ ਡੇਅਰੀ ਆ ਨਾ, ਕਮਰਸ਼ੀਅਲ ਡੇਅਰੀ ਆ, ਇਹਦੇ ਵਿੱਚ ਜਿਹੜੀਆਂ ਗਾਵਾਂ ਨੇ ਆਪਣੀਆਂ ਅਮਰੀਕਨ ਗਾਵਾਂ, HF ਗਾਵਾਂ ਨੇ, ਇਹ ਸਾਈਲੇਜ ਤੋਂ ਬਗੈਰਾ ਸਰਵਾਈਵ ਹੀ ਨਹੀਂ ਕਰ ਸਕਦੀਆਂ, ਕਿਉਂਕਿ ਮੇਨ ਇਹਨਾਂ ਦੀ ਡਾਈਟ ਜਿਹੜੀ ਹੈਗੀ ਆ ਇਹੀ ਆ, ਫੀਡ ਵਗੈਰਾ ਤਾਂ ਬਾਅਦ ਚ ਆ।
ਹੂੰ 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 ਹੂੰ
ਜਿਹੜਾ ਸਾਈਲੇਜ ਆ, ਮੇਨ ਇਹਨਾਂ ਦਾ ਖਾਣਾ ਜਿਹੜਾ ਹੈਗਾ ਉਹ ਸਾਈਲੇਜ ਹੀ ਆ, ਬਾਕੀ ਚੀਜ਼ਾਂ ਬਾਅਦ ਚ ਨੇ ਹੈਗਾ।
ਬਿਲਕੁਲ ਬਈ। ਹੂੰ
ਬਾਕੀ ਜਦੋਂ ਤੁਸੀਂ ਕਮਰਸ਼ੀਅਲ ਕੰਮ ਕਰ ਲੈਂਦੇ ਹੋ, ਤੁਸੀਂ ਡੇਲੀ ਦਾ ਹਰਾ ਚਾਰਾ ਤੁਸੀਂ ਇਹਨਾਂ ਵਾਸਤੇ ਜੇ ਤੁਹਾਡੇ ਕੋਲ 100 ਗਾਂ ਕਿੱਥੇ ਕੱਟ ਲਓਗੇ?
ਹੂੰ
ਤੁਸੀਂ ਇਹਨੂੰ ਚੰਗੀ ਤਰ੍ਹਾਂ ਆਪਦਾ ਵਧੀਆ ਖੇਤ ਦੇ ਵਿੱਚੋਂ ਲਿਆ ਕੇ ਕੱਟ ਕੇ ਹਾਰਵੈਸਟ ਕਰਕੇ ਤੁਸੀਂ ਸਟੋਰ ਕਰ ਲੈਂਦੇ ਹੋ ਔਰ ਲੰਮੇ ਟਾਈਮ ਤੱਕ ਆਪਾਂ ਇਹਨੂੰ ਯੂਜ਼ ਕਰ ਲੈਂਦੇ ਆ।
ਹੂੰ ਯੂਜ਼ ਕਰ ਲਿਆ।
ਗਾਵਾਂ ਵੀ ਆਪਣੀ ਹੁਣ ਜਿਹੜੀ 8 ਕੁਇੰਟਲ 9 ਕੁਇੰਟਲ ਦੀ ਗਾਂ, ਤੁਸੀਂ ਇਹਨੂੰ ਹਰੇ ਚਾਰੇ ਨਾਲ ਨਹੀਂ ਰਜਾ ਸਕਦੇ, ਨਾ ਦੁੱਧ ਲੈ ਸਕਦੇ ਹੋ। ਇਹ ਸਾਈਲੇਜ ਆ, ਇਹੀ ਇਸ ਤਰ੍ਹਾਂ ਦੀ ਮਤਲਬ ਕਿ ਇੱਕ ਚੀਜ਼ ਆ ਜਿਹਦੇ ਨਾਲ ਆਪਾਂ ਗਾਵਾਂ ਤੋਂ ਵਧੀਆ ਪ੍ਰੋਫਿਟ ਲੈ ਸਕਦੇ ਹਾਂ।
ਨਹੀਂ ਦੁੱਧ ਲੈ। ਮਤਲਬ ਜਿਹੜਾ ਗਲਤ ਪ੍ਰਚਾਰ ਕੀਤਾ ਜਾਂਦਾ ਬਾਈ, ਮੈਨੂੰ ਇਹ ਲੱਗਦਾ ਜਿਹੜੀ ਅਸੀਂ ਵੀ ਚੀਜ਼ ਇਹ ਦੇਖੀ ਆ ਵੀ ਚਾਰ ਨਹੀਂ ਮਾੜਾ ਹੈਗਾ, ਅਸਲ 'ਚ ਜਦੋਂ ਆਪਾਂ ਚਾਰ ਪਾਉਣੇ ਆ ਉਦੋਂ ਗਲਤੀਆਂ ਹੁੰਦੀਆਂ ਨੇ ਆਪਣੇ ਤੋਂ।
ਉਹ ਹੀ ਆ ਜੀ, ਜਦ ਇਹਦੀ ਪਾਉਣ ਦਾ ਤਰੀਕਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਦੀ ਹਾਰਵੈਸਟਿੰਗ ਦਾ ਟਾਈਮ ਸਹੀ ਸਟੇਜ ਆਪਣੀ, ਜਿੰਨਾ ਟਾਈਮ ਆਪਾਂ ਖੇਤ ਦੇ ਵਿੱਚ ਆਪਾਂ ਗੇੜਾ ਦੇ ਕੇ ਦੇਖ ਲਾਂਗੇ ਆਪਣੀ ਮੱਕੀ ਹੁਣ ਕਟਾਈ ਦੇ ਯੋਗ ਹੈਗੀ ਆ, ਉਸ ਤੋਂ ਬਾਅਦ ਆਪਾਂ ਫਸਟਲੀ ਕਟਾਈ ਉਹਦੀ, ਫਿਰ ਆਪਾਂ ਨੂੰ ਸਟੋਰ ਕਰਨਾ।
ਪਾਉਣ ਦਾ ਤਰੀਕਾ। ਹੂੰ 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 ਹੂੰ
ਜਦੋਂ ਆਪਾਂ ਪਿੱਟ ਦੇ ਵਿੱਚ ਜਦੋਂ ਸਟੋਰ ਕਰਦੇ ਆ, ਉਹਦਾ ਸਹੀ ਤਰੀਕਾ।
ਹੂੰ
ਕਈ ਲੋਕ ਕੀ ਕਰਦੇ ਆ, ਆਪਾਂ ਲੋਕਲ ਆਮ ਜਿਨ੍ਹਾਂ ਦੇ ਰਿਸੋ ਜਿਹੜੇ ਹੁਣ ਲੋਕਲ ਪਿੰਡਾਂ ਵਾਲੇ ਲੋਕ ਨੇ, ਆਪਣੇ ਫਾਰਮਾਂ ਨੂੰ ਦੇਖ ਕੇ ਚਾਰ ਪਾਉਣ ਤਾਂ ਲੱਗ ਗਏ।
ਹੂੰ
ਇਹਨਾਂ ਨੇ ਆਪਦੇ ਜਾਨਵਰ ਇਹਨਾਂ ਦੇ ਤਾਂ ਹੀ ਖਰਾਬ ਹੁੰਦੇ ਆ, ਇਹਨਾਂ ਨੇ ਜਾ ਕੇ ਦੇਖਦੇ ਆ ਖੇਤਾਂ ਦੇ ਵਿੱਚ ਸਾਰਾ ਸਾਈਲੇਜ ਜਿਹੜਾ ਉਹ ਗਲਿਆ ਪਿਆ ਗਾ।
ਹੂੰ
ਉਹਦਾ ਕਾਰਨ ਕੀ ਆ? ਉਹਦੀ ਸਹੀ ਤਰੀਕੇ ਨਾਲ ਪਹਿਲਾਂ ਤਾਂ ਕੱਚਾ ਪਾਉਂਦੇ ਆ, ਫਿਰ ਉਹਨੂੰ ਚੰਗੀ ਤਰ੍ਹਾਂ ਕੰਪਰੈਸ ਨਹੀਂ ਕਰਦੇ, ਦਬਦੇ ਨਹੀਂ, ਸਟੋਰ ਚੰਗੀ ਤਰ੍ਹਾਂ ਨਹੀਂ ਕਰਦੇ, ਉਹਨੂੰ ਕਵਰ ਨਹੀਂ ਸਹੀ ਕਰਦੇ।
ਹੂੰ ਹੂੰ ਸਹੀ ਗੱਲ ਆ ਬਈ।
ਇਹ ਪ੍ਰੋਬਲਮ ਹੈ, ਹੋਰ ਕੋਈ ਪ੍ਰੋਬਲਮ ਨਹੀਂ।
ਜਿਹੜੀ ਮੇਨ ਪ੍ਰੋਬਲਮ ਆ ਮੈਨੂੰ ਇਹੀ ਲੱਗਦੀ ਆ ਬਈ ਪਾਉਣ ਵੇਲੇ ਜਿਹੜੀਆਂ ਗਲਤੀਆਂ ਹੁੰਦੀਆਂ ਫਿਰ ਬਾਅਦ ਦੇ ਵਿੱਚ ਦੋਸ਼ ਆ ਜਿਹੜਾ ਉਹ ਦਿੱਤਾ ਜਾਂਦਾ ਬਾਈ ਇਸ ਨੂੰ ਹਨਾ।
ਬਿਲਕੁਲ ਬਿਲਕੁਲ, ਸਾਈਲੇਜ 'ਚ ਕੋਈ ਕਮੀ ਨਹੀਂ ਹੁੰਦੀ, ਇਹ ਤਾਂ ਵਧੀਆ ਇੱਕ ਮੇਨ ਖੁਰਾਕ ਜਿਹੜੀ ਮੱਝਾਂ ਗਾਵਾਂ ਕੁਛ ਵੀ ਆ ਉਹਨਾਂ ਲਈ।
ਹਾਂ।
ਇਹ ਹੈ ਵੀ ਰੇਸ਼ੋ ਦਾ ਫਰਕ ਪੈ ਜਾਂਦਾ ਥੋੜਾ, ਮੱਝਾਂ ਨੂੰ ਘੱਟ ਪਾ ਲਓ, ਜਿਹੜੀਆਂ ਗਾਵਾਂ ਨੇ ਉਹਨਾਂ ਨੂੰ ਇਹ ਵੱਧ ਚਾਹੀਦਾ ਗਾ।
ਹੂੰ ਹੂੰ ਕਿਉਂਕਿ ਮੱਝਾਂ ਦੇ ਵਿੱਚ ਐਂ ਹੁੰਦਾ ਨਾ ਬਈ ਜਿਹੜਾ এনवायरमेंਟ ਦੀ ਵੀ ਅਨੁਕੂਲ ਆ ਆਪਣੇ ਹਨਾ, ਗਾਵਾਂ ਕਿਉਂਕਿ ਫੋਰਨ ਦੀ ਬਰੀਡ ਹੈ, ਉਹਨੂੰ ਮੇਨਟੇਨ ਕਰਨਾ ਥੋੜਾ ਔਖਾ ਹੋ ਜਾਂਦਾ ਹਨਾ ਬਈ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਤੇ ਅੱਛਾ ਬਾਈ, ਇੱਕ ਵੱਡੀ ਜਿਹੜੀ ਚੀਜ਼ ਰਹਿੰਦੀ ਆ ਫਾਰਮ ਦੇ ਵਿੱਚ, ਦੋ ਚੀਜ਼ਾਂ ਜਿਹੜੀਆਂ ਮੈਨੂੰ ਲੱਗਦੀਆਂ, ਰਿਪੀਟ ਬਰੀਡਿੰਗ, ਜਿਹੜੇ ਪਸ਼ੂ ਬਾਰ-ਬਾਰ ਫਿਰਦੇ ਆ, ਰਹਿੰਦੇ ਨਹੀਂਗੇ, ਬੋਲਦੇ ਨਹੀਂਗੇ।
ਹੂੰ ਹੂੰ
ਦੂਜਾ ਆ ਜਾਂਦਾ ਥਣਾਂ ਦੀ ਪ੍ਰੋਬਲਮ, ਮਸਟਾਈਟਸ ਜਿਹਨੂੰ ਕਹਿ ਦਿੰਦੇ ਆ। ਆਪਾਂ ਕਿਵੇਂ ਦੇਖਦੇ ਹਾਂ ਬਈ ਇਹਨਾਂ ਨੂੰ?
ਨਹੀਂ, ਆਪਣੇ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ।
ਮੇਰੇ ਕੋਲ ਤੁਸੀਂ ਐ ਲਾ ਲਓ ਵੀ ਹੁਣ ਪ੍ਰਮਾਤਮਾ ਦੀ ਮਿਹਰ ਆ, ਬਾਕੀ ਆਪਾਂ ਧਿਆਨ ਬਹੁਤ ਰੱਖਦੇ ਹਾਂ ਐਨੀਮਲਾਂ ਦਾ, ਤੇ ਹਰ ਸਾਲ ਆਪਾਂ ਗਾਵਾਂ ਤੋਂ ਸੂਆ ਲੈਂਦੇ ਆ।
ਹੂੰ ਠੀਕ ਹੈ, ਇਹ ਵੱਡੀ ਪ੍ਰਾਪਤੀ ਹੈ ਬਈ ਇਹ।
ਇੱਕ ਦੋ ਗਾਵਾਂ ਆਪਾਂ ਕਹਿ ਸਕਦੇ ਹਾਂ ਕੋਈ ਵਿੱਚੋਂ ਇੱਕ ਗਾਂ ਮਤਲਬ ਕਿ ਕੋਈ ਰਿਪੀਟ ਕਰ ਗਈ, ਚਲੋ ਗਰਮੀ ਦਾ ਟਾਈਮ ਆ ਗਿਆ, ਉਹ ਨਹੀਂ ਕੰਸੀਵ ਕੀਤੀ ਜਾਂ ਆਪਾਂ ਰੋਕ ਲਈ, ਅਦਰਵਾਈਜ਼ ਨਹੀਂ ਕੋਈ ਪ੍ਰੋਬਲਮ ਨਹੀਂ ਆਉਂਦੀ। ਆਪਣੀਆਂ ਗਾਵਾਂ ਵਧੀਆ ਹਰ ਸਾਲ ਸੂੰਦੀਆਂ ਨੇ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਹੂੰ ਠੀਕ ਹੈ। ਬਾਕੀ ਬਾਈ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਦੇ ਵਿੱਚ ਜਦੋਂ, ਕਿਉਂਕਿ ਮੈਨੇਜਮੈਂਟ ਦੇ ਵਿੱਚ ਪ੍ਰੋਬਲਮ ਆ ਜਾਂਦੀਆਂ ਬਾਈ, ਜਿੱਥੇ ਨਾ ਜਿੱਥੇ ਆਪਾਂ ਨੂੰ ਸਹੀ ਉਹਦੀ ਨਿਊਟ੍ਰੀਸ਼ਨ ਵੈਲਿਊ ਨਹੀਂ ਦੇ ਰਹੇ ਫਾਰਮਰ ਭਰਾ ਜਿੰਨੇ ਵੀ ਗਾਵਾਂ ਨੂੰ, ਜਿਹਦੇ ਕਰਕੇ ਮਤਲਬ ਉਹਨਾਂ ਨੂੰ ਇਹ ਪ੍ਰੋਬਲਮਸ ਆਉਂਦੀਆਂ ਨੇ ਬਾਈ, ਹਨਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਕਿਉਂਕਿ ਅਗਲਾ ਕਹਿੰਦਾ ਬਈ ਯਾਰ ਮਸਟਾਈਟਸ ਨੇ ਸਾਡਾ ਫਾਰਮ ਵਿਹਲਾ ਕਰਤਾ ਜਾਂ ਰਿਪੀਟ ਬਰੀਡਿੰਗ ਨੇ।
ਮਸਟਾਈਟਸ ਦੇ ਵੀ ਇਕੱਲਾ ਇਹ ਨਹੀਂ ਹੈਗਾ ਵੀ ਕਈ ਚੀਜ਼ਾਂ ਨੇ, ਸਾਫ ਸਫਾਈ ਲਾ ਲਓ, ਉਹਨਾਂ ਦਾ ਨਿਊਟ੍ਰੀਸ਼ਨ ਲਾ ਲਓ, ਇਕੱਲਾ ਇਹ ਨਹੀਂ ਕਹਿ ਸਕਦੇ ਆਪਾਂ ਮਸਟਾਈਟਸ ਦਾ ਵੀ ਇੱਕ ਕਾਰਨ ਆ, ਬਹੁਤ ਸਾਰੇ ਕਾਰਨ ਹੁੰਦੇ ਨੇ ਮਸਟਾਈਟਸ ਦੇ।
ਹੂੰ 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 ਇੱਕ ਕਾਰਨ ਨਹੀਂ ਹੈਗਾ ਬਾਈ ਮਸਟਾਈਟਸ ਦਾ, ਹਨਾ।
ਬਿਲਕੁਲ ਜੀ, ਬਿਲਕੁਲ।
ਅੱਛਾ ਬਾਈ, ਜੇ ਆਪਾਂ ਗੱਲ ਕਰੀਏ ਹਨਾ ਵੀ ਅੱਜ ਦੇ ਸਮੇਂ 'ਚ 30, ਤੁਹਾਡੇ ਕੋਲ 40 45 ਐਨੀਮਲ ਹੈਗੇ ਆ ਹਨਾ, ਅੱਗੇ ਵੀ ਜਾਨਵਰ ਤਿਆਰ ਹੋ ਰਹੇ ਆ, ਤੇ ਜੇ ਓਵਰਆਲ ਪੁੱਛਾਂ ਬਾਈ, ਪ੍ਰੋਫਿਟ ਹੈਗਾ?
ਵਧੀਆ ਜੀ, ਬਹੁਤ ਵਧੀਆ ਹੈਗਾ।
ਹਾਂ।
ਦੇਖੋ ਟਾਈਮ ਤਾਂ ਕੱਢਣਾ ਪੈਂਦਾ, ਬਥੇਰੇ ਔਖੇ ਟਾਈਮ ਵੀ ਕੱਢੇ ਆ।
ਹੂੰ ਹੂੰ
ਸਟਾਰਟਿੰਗ ਦੇ ਵਿੱਚ ਬਹੁਤ ਪ੍ਰੋਬਲਮ ਆਈਆਂ, ਕੁਝ ਬਚਦਾ ਨਹੀਂ ਸੀ, ਜਿੰਨੇ ਕੁ ਜੇਬ 'ਚ ਜਿੰਨਾ ਕੁ ਪੈਸੇ ਆਏ ਉਨੇ ਕੁ ਲੱਗ ਜਾਣੇ ਆ।
ਹਾਂ, ਓਨੇ ਕੁ ਲੱਗ ਜਾਣੇ ਆ।
ਹੁਣ ਇਹ ਵੀ ਵਧੀਆ ਪ੍ਰੋਫਿਟ ਹੈ, ਵਧੀਆ ਗੁਜ਼ਾਰਾ ਵਧੀਆ ਹੁੰਦਾ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ,
ਬਾਕੀ ਆਪਣਾ ਫਾਰਮ ਅੱਗੇ ਵਧੀ ਜਾਂਦਾ, ਇਕੱਲਾ ਇਹ ਨਹੀਂ ਆਪਾਂ ਕਈ ਬੰਦੇ ਹੁੰਦੇ ਵੀ ਜੇਬ 'ਚ ਦੁੱਧ ਦੇ ਪੈਸੇ ਆ ਕੇ ਜੇਬ 'ਚ ਪਾ ਲਓ।
ਵਧੀਆ ਜਾਂਦਾ। ਹੂੰ
ਸਾਡੀ ਇਹ ਸੋਚ ਆ ਵੀ ਅਸੀਂ ਪੈਸਾ ਕੋਸ਼ਿਸ਼ ਕਰਦੇ ਹਾਂ ਫਾਰਮ ਤੇ ਲਾਉਂਦੇ ਆ ਵੀ ਇਹਨੂੰ, ਹਾਂ ਫਾਰਮ ਤੇ ਪੈਸਾ ਲਾਉਂਦੇ ਆ ਅਸੀਂ ਹਰ ਸਾਲ ਕੁਛ ਨਾ ਕੁਛ ਅਸੀਂ ਸੋਚਦੇ ਆ ਵੀ ਇਹ ਫਾਰਮ ਦੇ ਵਿੱਚ ਨਵਾਂ ਕੁਛ ਕੀਤਾ ਜਾਵੇ।
ਉਹਨਾਂ ਫਾਰਮ ਨੂੰ ਦੇਤਾ ਬਾਈ। ਨਵਾਂ ਕੁਛ ਕੀਤਾ ਜਾਵੇ।
ਹਰ ਸਾਲ ਅਸੀਂ ਨਵਾਂ, ਅਗਲੇ ਸਾਲ ਜਿਵੇਂ ਆਪਾਂ ਸੋਚ ਰਹੇ ਹਾਂ ਵੀ ਪ੍ਰਮਾਤਮਾ ਨੇ ਮਿਹਰ ਕਰੀ TMR ਵੀ ਲਿਆਵਾਂਗੇ, ਹੋਰ ਵੀ ਜਿਵੇਂ parlour step by step, ਇਕੱਠਾ ਨਹੀਂ।
ਹੌਲੀ step by step ਜਾਂਦਾ ਬਾਈ ਇਹ, ਇਕੱਠਾ ਨਾ।
ਜਾਂ ਉਸ ਤੋਂ ਬਾਅਦ ਤੁਸੀਂ ਲਾ ਲਓ ਆਪਾਂ ਜਿਵੇਂ ਪਾਰਲਰ ਵਗੈਰਾ ਲਾਉਣੇ ਆ, ਕਿਉਂਕਿ ਇਕੱਠਾ ਦੇਖੋ ਆਪਾਂ ਸ਼ੈੱਡ ਪਾ ਲਿਆ ਇਹੀ ਬਹੁਤ ਹੈ, ਐਨੀਮਲ ਹੋਰ ਇਨਫਰਾਸਟ੍ਰਕਚਰ, ਇਹਨੂੰ ਆਪਾਂ ਹਰ ਇੱਕ ਚੀਜ਼ ਨੂੰ ਕੰਪਲੀਟ ਨਹੀਂ ਕਰ ਸਕਦੇ, ਪੈਸਾ ਬਹੁਤ ਲੱਗਦਾ ਅੱਜ ਦੇ ਟਾਈਮ, ਹਰ ਇੱਕ ਚੀਜ਼ ਮਹਿੰਗੀ ਆ।
ਇਹੀ ਬਹੁਤ ਨਹੀਂ ਕਰ ਸਕਦੇ।
ਹੌਲੀ ਹੌਲੀ ਸਟੈਪ ਬਾਈ ਸਟੈਪ ਹਰ ਸਾਲ ਆਪਾਂ ਚੀਜ਼ਾਂ ਪੂਰੀਆਂ ਕਰ ਲਾਂਗੇ।
ਕਰਦੇ ਆ। ਇੱਕ ਨਵਾਂ ਬੰਦਾ ਬਾਈ ਜਿਹੜਾ ਕਿ ਜਿਹਨੇ ਡੇਅਰੀ ਫਾਰਮ ਸਟਾਰਟ ਕਰਨਾ, ਉਹਦੇ ਦਿਮਾਗ ਦੇ ਵਿੱਚ ਬੜੇ ਸਵਾਲ। ਅੱਜ ਕੱਲ੍ਹ ਨਾ ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਬਾਈ, ਫੋਰਨ ਦਾ ਕੰਮ ਨਾ ਥੋੜਾ ਜਿਹਾ ਘਟ ਗਿਆ, ਚੱਲੀ ਜਾਂਦਾ ਪਰ ਥੋੜਾ ਜਿਹਾ ਘਟ ਗਿਆ।
ਹੂੰ ਹੂੰ
ਜਿਹੜਾ ਬੰਦਾ ਇਹ ਸੋਚਦਾ ਵੀ ਯਾਰ ਅਸੀਂ 20 ਲੱਖ ਰੁਪਇਆ ਲਾਉਣਾ ਬਾਹਰ ਜਾਵਾਂਗੇ ਹਨਾ, ਉਹ ਮੈਨੂੰ ਐ ਲੱਗਦਾ ਵੀ 20 ਲੱਖ ਰੁਪਏ ਚੋਂ ਭਾਵੇਂ ਉਹ 10 ਲੱਖ ਇੱਧਰ ਲਾ ਰਿਹਾ ਹਾਂ ਉਹ।
ਹਾਂਜੀ ਹਾਂਜੀ।
ਤੁਸੀਂ ਕੀ ਉਹਨਾਂ ਵਾਸਤੇ ਕਹਿਣਾ ਚਾਹੋਗੇ ਵੀ ਯਾਰ ਜਿਹੜੇ ਨਵੇਂ ਬੰਦੇ ਨੇ ਕੰਮ ਸਟਾਰਟ ਕਰਨਾ, ਕਿੰਨੀਆਂ ਗਾਵਾਂ ਤੋਂ ਸਟਾਰਟ ਕਰਨਾ ਚਾਹੀਦਾ, ਨੌਲੇਜ ਲੈ ਕੇ ਸਟਾਰਟ ਕਰਨਾ ਚਾਹੀਦਾ, ਕਿਵੇਂ ਕਰਨਾ ਚਾਹੀਦਾ ਇਹਨੂੰ?
ਦੇਖੋ ਜੀ, ਇਹ ਜਿਹੜਾ ਕੰਮ ਹੈ ਆਪਾਂ ਕਹਿੰਦੇ ਵੀ ਪੰਜ ਚਾਰ ਗਾਵਾਂ ਤੋਂ ਤਾਂ ਨਾ ਕਰੇ ਬੰਦਾ, ਘੱਟੋ ਘੱਟ 10 ਗਾਵਾਂ ਤਾਂ ਹੋਣ ਕੰਮ।
ਜੇ ਬੰਦੇ ਨੇ ਵੱਧ ਪੈਸੇ ਲਾਉਣੇ ਆ।
ਹਾਂ, ਉਹ ਵੈਸੇ ਕਹਿ ਦਿੰਦੇ ਅਗਲਾ ਵੀ ਚਾਰ ਗਾਵਾਂ ਤਿੰਨ ਤੋਂ ਕਰ ਲਓ, 10 ਗਾਵਾਂ ਤਾਂ ਹੋਣ, ਥੋੜੀ ਥੋੜੀ ਨੌਲੇਜ ਲੈ ਕੇ, ਮਤਲਬ ਕਿ ਕਿਸੇ ਫਾਰਮ ਵਾਲਿਆਂ ਨੂੰ ਮਿਲ ਲਓ, ਕਿਸੇ ਹੋਰ ਬੰਦਿਆਂ ਨੂੰ ਆਪਾਂ ਥੋੜੀ ਟ੍ਰੇਨਿੰਗ ਲੈ ਲਓ, ਜਾਨਵਰਾਂ ਬਾਰੇ ਥੋੜੀ ਨੌਲੇਜ ਹੋਵੇ, ਇਹਦਾ ਰੱਖ ਰਖਾਅ ਕਿਵੇਂ ਕਰਨਾ, ਇਹਨੂੰ ਖਾਣਾ ਪੀਣਾ ਕਿਵੇਂ ਦੇਣਾਗਾ।
ਹਾਂ ਹਾਂ, ਠੀਕ ਹੈ। ਹੂੰ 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 ਹੂੰ
10 ਕੁ ਜਾਨਵਰ ਕੋਈ 10 ਜਾਨਵਰਾਂ ਤੋਂ ਥੋੜਾ ਦੁੱਧ ਵੀ ਪਵੇ ਆਪਣਾ। ਜੇ ਹੁਣ ਆਪਾਂ ਪੰਜ ਚਾਰ, ਉਹਦਾ ਕੀ ਖਰਚਾ ਵੀ ਬਹੁਤ ਹੁੰਦਾਗਾ।
ਹਾਂ,
10 ਗਾਵਾਂ ਹੋਣ, ਉਹ ਤੋਂ ਆਪਾਂ ਨੂੰ ਥੋੜਾ ਮੋਟਾ ਪ੍ਰੋਫਿਟ ਮਿਲ ਜਾਂਦਾਗਾ।
ਹੂੰ
10 ਗਾਵਾਂ ਤੋਂ ਕਰਨਾ ਚਾਹੀਦਾ ਜੀ, 8-10 ਗਾਵਾਂ ਤੋਂ।
ਮਿਲ ਜਾਂਦਾ। ਆਪਣੇ ਕੋਲੇ ਬਈ ਆਪਣੇ ਫਾਰਮ ਦੇ ਵਿੱਚ ਕਿੰਨੇ ਕੁ ਲੀਟਰ ਤੱਕ, ਹਾਈਐਸਟ ਕਿੰਨੇ ਕੁ ਲੀਟਰ ਵਾਲੀ ਆਪਣੇ ਕੋਲ ਗਾਂ ਹੈਗੀ ਹੈ?
ਆਪਣੇ ਕੋਲੇ 45 ਤੋਂ 50 ਲੀਟਰ ਤੱਕ ਗਾਵਾਂ ਹੈਗੀਆਂ ਨੇ ਜੀ।
ਗਾਵਾਂ ਹੈਗੀਆਂ ਬਾਈ।
ਹਾਂਜੀ ਹਾਂ।
ਤੇ ਬਾਈ ਫਿਰ ਜਿਵੇਂ ਹੁਣ ਪੀਡੀਐਫ ਮੇਲਾ ਕਰਾਉਂਦੀ ਹੈ।
ਦੇਖੋ, ਜੇ ਹੁਣ ਸਪੈਸ਼ਲੀ ਉਹਨਾਂ ਨੂੰ ਆਪਾਂ ਸਾਈਡ ਤੇ ਲਾ ਕੇ ਆਪਾਂ ਗਾਵਾਂ ਨੂੰ ਕੱਢਣਾ ਪਵੇ ਤਾਂ 55 ਲੀਟਰ ਤੱਕ, ਪਰ ਆਪਣਾ ਜਿਵੇਂ ਨਾਰਮਲ ਡਾਈਟ ਚੱਲਦੀ ਆ, ਅਸੀਂ ਜ਼ਿਆਦਾ ਐਨੀਮਲਾਂ ਨਾਲ ਧੱਕਾ ਨਹੀਂ ਕਰਦੇ।
ਠੀਕ ਹੈ ਬਾਈ।
ਨਾਰਮਲ ਚੱਲਣ, ਲੌਂਗ ਟਾਈਮ ਚੱਲਣ।
ਹੂੰ ਹੂੰ
ਇਹ ਨਹੀਂ ਹੈਗਾ ਵੀ ਆਪਾਂ ਅੱਜ 50 ਲੀਟਰ ਲੈ ਲਿਆ, ਕੱਲ੍ਹ ਨੂੰ 60। ਆਪਾਂ ਨਾਰਮਲ ਜਿਹੜਾ ਪੈਰਲ ਜਿਹੜੇ ਐਨੀਮਲ ਆ ਉਹ ਚੱਲਣ, ਉਹਨਾਂ ਨੂੰ ਕੋਈ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਜ਼ਿਆਦਾ ਆਪਾਂ ਕੋਈ ਖਵਾ ਕੇ ਧੱਕਾ ਕਰਕੇ ਐਨੀਮਲਾਂ ਤੋਂ ਦੁੱਧ ਨਹੀਂ ਲੈਣਾ।
ਹੂੰ ਹੂੰ।
ਹਾਂਜੀ।
ਪੀਡੀਐਫਏ ਮੇਲਾ ਕਰਾਉਂਦੀ ਆ ਬਹੁਤ ਵੱਡਾ ਬਈ ਹਨਾ, ਬਹੁਤ ਉੱਥੇ ਫਾਰਮਰ ਭਰਾ ਆਉਂਦੇ ਹਨਾ, ਇੱਕ ਬਹੁਤ ਵਧੀਆ ਚੀਜ਼ ਆ ਉਹ, ਕਿਉਂਕਿ ਨਵੇਂ ਮੁੰਡਿਆਂ ਦੇ ਵਿੱਚ ਵੀ ਉਤਸ਼ਾਹ ਆਉਂਦਾ ਹਨਾ। ਤੁਸੀਂ ਨਹੀਂ ਸੋਚਿਆ ਕਦੇ ਵੀ ਆਪਾਂ ਮਿਲਕਿੰਗ ਦੇ ਵਿੱਚ ਲੈ ਜਾਈਏ ਐਨੀਮਲ ਜਾਂ ਬਿਊਟੀ ਦੇ ਵਿੱਚ ਲੈ ਜਾਈਏ, ਵੀ ਯਾਰ ਆਪਾਂ ਵੀ ਕੰਪੀਟੀਸ਼ਨ ਲੜੀਏ ਅੱਗੇ ਜਾ ਕੇ?
ਆਪਾਂ ਫਸਟ ਟਾਈਮ ਗਏ ਸੀ ਜੀ। ਵੈਸੇ ਤਾਂ ਪੀਡੀਐਫ ਨਾਲ ਤਾਂ ਆਪਾਂ ਕਾਫੀ ਟਾਈਮ ਤੋਂ ਜੁੜੇ ਹੋਏ ਆ, ਹਰ ਮੇਲੇ ਤੇ ਆਪਾਂ ਉੱਥੇ ਹੀ ਹੁੰਦੇ ਆ, 2 ਦਿਨ 3 ਦਿਨ ਉੱਥੇ ਲਾਉਂਦੇ ਆ, ਸਿੱਖਦੇ ਆ ਸਭ ਕੁਝ।
ਅੱਛਾ। ਹੂੰ ਹੂੰ।
ਪਰ ਜਿਹੜਾ ਫਸਟ ਟਾਈਮ ਐਤਕੀ ਆਪਾਂ ਗਾਵਾਂ ਲੈ ਕੇ ਗਏ ਸੀ ਆਪਣੀਆਂ, ਦੋ ਹੀਫਰਾਂ ਲੈ ਗਏ ਸੀ ਔਰ ਇੱਕ ਗਾਂ, ਵੱਡੀ ਗਾਂ ਬਿਊਟੀ ਦੇ ਵਿੱਚ ਲੈ ਗਏ ਸੀ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ।
ਇਹ ਤਾਂ ਆਪਣਾ ਫਸਟ ਟਾਈਮ, ਚਲੋ ਕਿਉਂਕਿ ਕੰਪੀਟੀਸ਼ਨ ਆ ਜੀ, ਹਾਂ ਚੱਲਦਾ ਹੁੰਦਾ ਗਾ ਵੀ ਆਪਾਂ ਇਹ ਨਹੀਂ ਹੈਗਾ ਵੀ ਆਪਣੀ ਗਾਂ ਆਈ ਨਹੀਂ ਹੈਗੀ ਕੋਈ ਜਾਂ ਕੋਈ ਪ੍ਰਾਈਜ਼ ਨਹੀਂ ਆਇਆ, ਪਰ ਉੱਥੇ ਜਾ ਕੇ ਸਿੱਖ ਕੇ ਬਹੁਤ ਕੁਝ ਆਉਂਦੇ ਆ, ਆਪਣੇ ਅਗਲੇ ਸਾਲ ਆਪਾਂ ਸੁਧਾਰ ਕਰਕੇ ਆਉਂਦੇ ਆ, ਜਾਂਦੇ ਆ ਮੇਲੇ ਦੇ ਵਿੱਚ।
ਕੰਪੀਟੀਸ਼ਨ ਆ ਬਾਈ। ਹਾਂ। ਹੂੰ।
ਪਰ ਆਪਾਂ ਐਤਕੀ ਤਿੰਨ ਗਾਵਾਂ ਲੈ ਕੇ ਗਏ ਸੀ, ਹਾਂ ਵਧੀਆ ਆਪਣੀਆਂ ਗਾਵਾਂ ਨੇ ਉੱਥੇ ਪਰਫਾਰਮ ਕੀਤਾ ਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂ,
ਮਤਲਬ ਬਾਈ ਇੱਕ ਮੈਦਾਨ ਦੇ ਵਿੱਚ ਵੜਨਾ ਵੱਡੀ ਗੱਲ ਆ ਬਾਈ ਮੈਨੂੰ ਲੱਗਦਾ ਹਨਾ।
ਬਹੁਤ ਵੱਡੀ, ਜਿਹੜਾ ਤੁਸੀਂ ਮੈਦਾਨ ਦੇ ਵਿੱਚ ਜਾ ਕੇ ਖੜ ਗਏ ਉਹੀ ਬਹੁਤ ਵੱਡੀ ਗੱਲ ਹੈ ਜੀ।
ਹਾਂ, ਸਹੀ ਗੱਲ ਹੈ।
ਬਿਲਕੁਲ ਜੀ।
ਤੇ ਜਿਹੜਾ ਬਾਈ ਹੁਣ ਫਾਰਮ ਪਾਇਆ ਹਨਾ ਆਪਾਂ, ਬਹੁਤ ਕਿੰਨਾ ਏਰੀਆ ਇਹਦਾ ਕਵਰ ਕਿੰਨਾ ਕੁ ਆ?
ਇਹ 120 ਬਾਈ 120 ਦਾ ਜੀ ਸ਼ੈੱਡ।
120 ਬਾਈ 120 ਦਾ।
ਹਾਂ, 120 ਬਾਈ 120 ਦਾ।
ਠੀਕ ਹੈ।
ਇਹਦੇ ਵਿੱਚ 8 ਪੈਨ ਬਣਾਏ ਹੋਏ ਆ।
ਕਿੰਨਾ ਖਰਚਾ ਪੈ ਗਿਆ ਬਾਈ ਇਹਦੇ ਤੇ?
ਇਹਦੇ ਵਿੱਚ ਖਰਚਾ 25 ਕੁ ਲੱਖ ਰੁਪਏ ਲੱਗ ਗਿਆ ਜੀ।
25 ਲੱਖ ਲੱਗ ਗਿਆ।
ਹਾਂਜੀ।
ਠੀਕ ਹੈ। ਬਾਕੀ ਐਨੀਮਲ ਆਪਣੇ ਕੋਲ ਸੀਗੇ ਬਾਈ ਹਨਾ।
ਐਨੀਮਲ ਆਪਣੇ ਹੈਗੇ ਸੀ ਤੇ ਉਹਨਾਂ ਦੇ, ਹਾਂ ਉਹ ਅੱਗੇ ਆਪਣੇ ਕੋਲ ਤਿਆਰ ਹੋਈ ਜਾਂਦੇ ਨੇ ਐਨੀਮਲ ਦਾ ਜੀ।
ਠੀਕ ਹੈ, ਉਹਨਾਂ ਤੇ ਆਪਾਂ ਨੂੰ ਇਸ ਤੋਂ ਨਹੀਂ ਕਰਨਾ ਪਿਆ। ਠੀਕ ਹੈ।
ਹੂੰ।
ਤੇ ਬਾਕੀ ਕੋਈ ਹੋਰ ਬਾਈ ਮੈਨੇਜਮੈਂਟ ਜਾਂ ਕੋਈ ਤੁਸੀਂ ਗੱਲ ਕਹਿਣੀ ਚਾਹੁੰਦਾ ਹੋਵੋਗੇ ਵੀ ਜਿਹੜੇ ਆਪਾਂ ਨੂੰ ਬੰਦੇ ਦੇਖ ਰਹੇ ਆ ਹਨਾ ਬਾਈ, ਤੇ ਕਿਵੇਂ ਆ ਧੰਦਾ ਓਵਰਆਲ ਆਪਾਂ ਗੱਲ ਕਰੀਏ ਤੇ ਉਹਦੇ ਬਾਰੇ ਥੋੜੀ ਚਾਨਣਾ ਪਾਓ ਤੁਸੀਂ ਗੱਲਬਾਤ ਤੇ ਵੀ ਕਿਵੇਂ ਆਪਾਂ ਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ।
ਨਹੀਂ, ਕੰਮ ਵਧੀਆ ਜੀ, ਬਸ ਇਹ ਕੰਮ ਦੇ ਵਿੱਚ ਥੋੜਾ ਸਿੱਖ ਕੇ ਆਓ।
ਹੂੰ ਹੂੰ
ਦੇਖੋ ਸਿੱਖ ਕੇ ਵੀ ਆਓ ਫਿਰ ਵੀ ਧੱਕੇ ਦਾ ਕੰਮ ਦੇ ਵਿੱਚ ਜਿੰਨਾ ਚਿਰ ਆਪਾਂ ਕੰਮ ਨਹੀਂ ਕਰਦੇ, ਕੰਮ ਦੇ ਵਿੱਚ ਨਹੀਂ ਵੜਦੇ, ਓਨਾ ਚਿਰ ਆਪਾਂ ਨੂੰ ਕੁਝ ਨਹੀਂ ਪਤਾ ਲੱਗਦਾ।
ਹੂੰ।
ਚਾਹੇ ਤਾਂ ਆਪਾਂ ਚਲੋ ਸਿੱਖ ਕੇ ਬਾਹਰੋਂ ਟ੍ਰੇਨਿੰਗ ਵਗੈਰਾ ਲੈ ਕੇ ਆ ਜਾਂਦੇ ਆ, ਪਰ ਜਦੋਂ ਆਪਾਂ ਕੰਮ ਦੇ ਵਿੱਚ ਆਉਂਦੇ ਆ ਉੱਥੇ ਸਿੱਖਦੇ ਆ ਆਪਾਂ ਸਾਰਾ ਕੁਝ ਪ੍ਰੋਪਰ, ਉਹਦਾ ਟ੍ਰੀਟਮੈਂਟ, ਕੀ ਬਿਮਾਰੀਆਂ ਆਉਂਦੀਆਂ ਨੇ ਜਾਨਵਰ ਨੂੰ ਤੇ ਉਹਦਾ ਰੱਖ ਰਖਾਅ ਕਿਵੇਂ ਕਰਨਾ, ਉਹਨੂੰ ਫੀਡਿੰਗ ਵਗੈਰਾ ਕਿਵੇਂ ਦੇਣੀ ਆਪਾਂ, ਉਹ ਸਾਰਾ ਆਪਾਂ ਨੂੰ ਇੱਥੇ ਕੰਮ ਕਰਕੇ ਹੀ ਪਤਾ ਲੱਗਦਾ ਹੈਗਾ।
ਠੀਕ ਹੈ। ਹੂੰ ਹੂੰ। ਉੱਥੇ ਸਿੱਖਦੇ ਆ ਬਾਈ। ਹੂੰ।
ਹਾਂਜੀ ਹਾਂ,
ਹਾਂ, ਵੀ ਜਦੋਂ ਬੰਦਾ ਫੀਲਡ ਦੇ ਵਿੱਚ ਵੜਦਾ ਬਈ, ਇਸ ਉਹਦੇ ਵਿੱਚ ਉਤਰਦਾ ਨਾ, ਉਦੋਂ ਹੀ ਪਤਾ ਲੱਗਦਾ ਹੈਗਾ ਹਨਾ।
ਹਾਂਜੀ ਹਾਂ। ਹੂੰ ਹੂੰ
ਕਿਉਂਕਿ ਦੋਸਤੋ ਦੇਖੋ, ਇਹਦੇ ਚ ਮੁਸ਼ਕਲਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਇਹ ਗੱਲ ਨਹੀਂ ਹੈਗੀ ਕਿ ਬੰਦਾ ਅੱਜ 2 ਰੁਪਏ ਕਮਾ ਰਿਹਾ ਹਨਾ, ਪੈਸਾ ਕਮਾ ਰਿਹਾ ਹੈਗਾ, ਪਰ ਇਹ ਗੱਲ ਨਹੀਂ ਹੈਗੀ, ਇਹ ਔਖਾ ਕੰਮ ਵੀ ਬਹੁਤ ਹੈ।
ਹੂੰ।
ਡਿਊਟੀ ਮੈਨੂੰ ਲੱਗਦਾ ਬਈ ਟਾਈਮ ਟੂ ਟਾਈਮ ਇਹਦੇ ਵਿੱਚ ਹਨਾ
ਟਾਈਮ ਟੂ ਟਾਈਮ ਜੀ। ਰਿਸ਼ਤੇਦਾਰੀ ਜਾਂਦੇ ਆ ਤਾਂ ਅਗਲੇ ਦਿਨ ਮੁੜਨਾ ਪਊਗਾ ਜੀ, ਕਿਉਂਕਿ ਇਹਦੀਆਂ ਪ੍ਰੋਬਲਮਾਂ ਸਵੇਰ ਤੁਸੀਂ ਗਾਂ ਚੋਈ ਨਹੀਂ, ਸ਼ਾਮ ਨੂੰ ਮਸਟੈਟਸ ਆ ਜੇ, ਜੇ ਸ਼ਾਮ ਨੂੰ ਉਹਦਾ ਮਸਟੈਟਸ ਦਾ ਟ੍ਰੀਟਮੈਂਟ ਨਹੀਂ ਹੋਇਆ ਤਾਂ ਸਵੇਰ ਨੂੰ ਤੁਹਾਡੀ ਗਾਂ ਖਰਾਬ, ਕਿਉਂਕਿ ਇਹ ਜਿਹੜੀ ਗਾਂ ਗਈ ਇਹਨੇ ਐਟ ਏ ਟਾਈਮ ਹੀ ਇਹਨੇ ਬੈਠ ਜਾਣਾ।
ਮੁੜਨਾ ਪਊਗਾ। ਆ ਜੀ। ਹਾਂ। ਹੂੰ ਹੂੰ
ਮਸਟੈਟਸ ਆ ਗਈ, ਮਸਟੈਟਸ ਇੰਨੀ ਭੈੜੀ ਬਿਮਾਰੀ ਆ, ਇਹਦੇ ਨਾਲ ਗਾਵਾਂ ਦੀ ਡੈਥ ਵੀ ਹੋ ਜਾਂਦੀ ਆ।
ਹੂੰ।
ਤਾਂ ਇਹਦਾ ਟ੍ਰੀਟਮੈਂਟ ਆ ਜਿਹੜਾ ਪ੍ਰੋਪਰ ਆਪਾਂ ਨੂੰ ਟਾਈਮ ਤੇ ਕਰਨਾ ਪਊਗਾ, ਕਿਉਂਕਿ ਬਹੁਤ ਸੈਂਸਿਟਿਵ ਹੁੰਦੇ ਆ ਇਹ ਜਾਨਵਰ, ਇਹਨਾਂ ਦਾ ਟ੍ਰੀਟਮੈਂਟ ਬਹੁਤ ਜ਼ਰੂਰੀ ਹੈ ਟਾਈਮ ਤੇ ਜੀ।
ਠੀਕ ਹੈ ਬਾਈ। ਹੂੰ। ਠੀਕ ਹੈ।
ਹਾਂਜੀ।
ਲੈ ਵੀ ਸੱਜਣੋ, ਇਹ ਬਾਈ ਮੇਰੇ ਨਾਲ ਹਰਦੀਪ ਭੀਖੀ, ਆਪਣਾ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਜਿਹੜਾ ਬਾਈ ਦਾ ਫਾਰਮ ਆ, ਬਹੁਤ ਘੈਂਟ ਹਨਾ। ਅੱਗੇ ਹੀਫਰਾਂ ਵਗੈਰਾ ਤਿਆਰ ਕਰ ਰਹੇ ਆ ਬਾਈ, ਅੱਗੇ ਵੀ ਹਨਾ ਜਾਨਵਰ ਬਹੁਤ ਵਧੀਆ ਤਿਆਰ ਹੋ ਰਹੇ ਆ। ਤੇ ਇਹ ਜਾਣਕਾਰੀ ਸੀ ਬਾਈ ਕੁਛ ਕਹਣਾ, ਇੱਕ ਸਕਸੈਸ ਸਟੋਰੀ ਸੀ ਬਾਈ ਹਨਾ, ਕਿਵੇਂ ਸਟਾਰਟ ਕੀਤਾ, ਕਿੱਥੋਂ ਤੱਕ ਆਏ, ਕਿਵੇਂ ਡੇਅਰੀ ਫਾਰਮ ਵੱਡਾ ਪਾਇਆ ਹਨਾ, ਕਿੰਨਾਂ ਦੀ ਸਪੋਰਟ ਰਹੀ, ਕਿਵੇਂ ਸਿੱਖ ਕੇ ਆਏ ਹਨਾ। ਇਹ ਜਾਣਕਾਰੀ ਸੀਗੀ ਵੀ ਚਲੋ ਜਿਹੜੇ ਬੰਦੇ ਨਵੇਂ ਆਪਣੀ ਵੀਡੀਓ ਦੇਖਣਗੇ ਵੀ ਉਹਨਾਂ ਲਈ ਮਾੜਾ ਮੋਟਾ ਉਤਸ਼ਾਹ ਮਿਲੇ ਹਨਾ, ਵੀ ਜਿਹੜਾ ਕਹਿੰਦਾ ਵੀ ਅਸੀਂ ਕੋਈ ਬਿਜ਼ਨਸ ਸ਼ੁਰੂ ਕਰਨਾ, ਕਿਉਂਕਿ ਬਿਜ਼ਨਸ ਦੇ ਵਿੱਚ ਇਹ ਹੁੰਦਾ ਸੱਜਣੋ, ਜਦੋਂ ਤੁਸੀਂ ਸਟਾਰਟ ਕਰ ਲੈਂਦੇ ਹੋ ਤਾਂ ਤੁਸੀਂ ਖੁਦ ਨਹੀਂ ਨੌਕਰੀ ਕਰਦੇ, ਉਹਦੇ ਵਿੱਚ ਦੂਜਿਆਂ ਨੂੰ ਨੌਕਰੀ ਦਿੰਦੇ ਹੋ। ਬਿਜ਼ਨਸ ਇੱਕ ਬਹੁਤ ਵੱਡੀ ਪਾਵਰ ਹੈ ਹਨਾ। ਤੇ ਇਹ ਤੁਹਾਡੀ ਜਾਣਕਾਰੀ ਲਈ ਵੀਡੀਓ ਸੀ ਬਾਈ ਹਨਾ, ਤੇ ਵੀਡੀਓ ਸ਼ੇਅਰ ਕਰ ਦਿਓ। ਅੱਗੇ ਵੀ ਆਪਾਂ ਨਵੇਂ ਜਿਹੜੇ ਡੇਅਰੀ ਫਾਰਮ ਆਪਣੇ ਮਿੱਤਰ ਪਿਆਰੇ ਨੇ ਸਾਰੇ ਹਨਾ, ਜਿੰਨੇ ਜਿਹੜੇ ਸਕਸੈਸ ਹੋਏ ਆ ਜਾਂ ਜਿਹੜੇ ਸਟਰਗਲ ਕਰ ਰਹੇ ਆ, ਉਹ ਸਾਰਿਆਂ ਦੀ ਮਿੱਤਰ ਪਿਆਰਿਆਂ ਦੀ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਾਈ, ਸ਼ੇਅਰ ਕਰ ਦਿਓ, ਫੋਲੋ ਕਰ ਲਓ। Thank you, thank you ਬਾਈ, ਸ਼ੁਕਰੀਆ, ਧੰਨਵਾਦ।
ਧੰਨਵਾਦ, ਧੰਨਵਾਦ ਜੀ।